ਪਾਇਦਾ ਹੀ ਤਲਵਾਰ ਚੋ ਕਰਤਾ ਜਿਹੜਾ ਪਾਇਦਾ ਹੀ ਤਲਵਾਰ ਚੋ ਹੋਇਆ ਹੋਵੇ ਕਿਸੇ ਜ਼ਾਲਮ ਦੀ ਤਲਵਾਰ ਉਹਨੂੰ ਕਮੈਂਟ ਰਹਿ ਸਕਦੀ ਹੈ ਸੋ ਇਸ ਲਈ ਸਾਡਾ ਜਨਮ ਹੋਇਆ ਛੋਟੇ ਸਾਹਿਬਜ਼ਾਦੇ ਦੇ ਆਪਾ ਉਸੇ ਈਸਵੀ ਦੇ ਵਿੱਚ ਇੱਕੋ ਈਸਵੀ ਚ ਉਹਦੇ ਬਰਾਬਰ ਹੀ ਜਨਮ ਲਿਆ ਸਾਡਾ ਜਨਮ ਹੋਇਆ 1699 ਈਸਵੀ ਦੇ ਵਿੱਚ ਪੰਜਾ ਹੀ ਪੁੱਤ ਆਪਦੇ ਪਿਤਾ ਦੀ ਕਲਗੀ ਨੂੰ ਚਾਰ ਚੰਨ ਲਾ ਗਏ ਕਿਸੇ ਪੁੱਤ ਨੇ ਪੱਟਾ ਵੀ ਲੱਗਣ ਦਿੱਤਾ ਬਾਪੂ ਦੀ ਕਲਗੀ ਨੂੰ ਮਹਾਨ ਔਲਾਦ ਤੇ ਮਹਾਨ ਪਿਤਾ ਮਹਾਨ ਮਾਤਾ ਇਹ ਸਾਡਾ ਇਤਿਹਾਸ ਹੈ ਤੁਸੀਂ ਇਸ ਤਰ੍ਹਾਂ ਕਰਤੀ ਕਰਿਆ ਕਰੋ ਗੁਰੂ ਗਬਨ ਸਿੰਘ ਜੀ ਦੇ ਪੰਜ ਸਾਹਿਬ ਜਦਦੇ ਨੇ ਧਰਤੀ ਤੇ ਕਿਤੇ ਨਹੀਂ ਐਸਾ ਗੁਰੂ ਜਿਨੇ ਇਹ ਰਿਸ਼ਤਾ ਬਣਾਇਆ ਹੋਵੇ ਕਿਹੜੇ ਕਿਹੜੇ ਬਾਬਾਜੀਤ ਸਿੰਘ ਜੀ ਬਾਬਾ ਜੁਹਾਰ ਸਿੰਘ ਜੀ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਪੰਜਵਾ ਕਿਹੜਾ ਆ ਬੈਠਾ ਪੰਥ ਪੁੱਤ ਆ ਬੈਠੀਆਂ ਨੇ ਧੀਆ ਜਿਨ੍ਹਾਂ ਨੂੰ ਬਾਹਰ ਆਜ ਨੇ ਹੱਕ ਨਾਲ ਲਾਇਆ ਲੱਖਾ ਝੱਖੜ ਝੁੰਮ ਗਏ ਹੱਕ ਨਾਲੋਂ ਲੈ ਨਹੀਂ ਦਿੱਤਾ ਤੇ ਅਜੇ ਤੱਕ ਹੱਕ ਨਾਲ ਲਈ ਬੈਠੇ ਨੇ ਤੇ ਹੱਕ ਨਾਲ ਹੀ ਰੱਖਣਗੇ ਐਸਾ ਪਿਆਰ ਨਹੀਂ ਕਿਤੇ ਮਿਲਣਾ ਜਿਹੜੇ ਸਾਡੇ ਪਰਿਵਾਰ ਦੇ ਸਤਕਾਰਯੋਗ ਸਾਰੇ ਵੱਡੇ ਨੇ ਸਾਡੇ ਮਾਪੇ ਨੇ ਕੋਸ਼ਿਸ਼ ਕਰਿਆ ਕਰੋ ਨਾ ਦਾ ਇਤਿਹਾਸ ਯਾਦ ਰੱਖਣ ਦੀ ਕਿਉਂਕਿ ਸਾਡੀਆਂ ਜਿਹੜੀਆਂ ਮਾਵਾਂ ਨੇ ਕਈ ਪਰਿਵਾਰ ਕਹਿੰਦੇ ਨੇ ਕਿ ਮਾਤਾ ਜੀਤ ਕੌਰ ਜੀ ਹੀ ਮਾਤਾ ਸੁੰਦਰ ਕੌਰ ਸਨ ਪਰ ਸੰਗਤ ਜੀ ਕਿਉਂਕਿ ਇਹਨਾਂ ਦੇ ਐਡਰੈਸ ਵੱਖਰੇ ਵੱਖਰੇ ਨੇ ਮਾਪਿਆਂ ਦੇ ਨਾਮ ਵੱਖਰੇ ਵੱਖਰੇ ਨੇ ਸਹਿਬਜ਼ਾਦਿਆਂ ਨੂੰ ਵੀ ਸਾਡੀਆਂ ਬਾਬਾ ਨੇ ਵੱਖਰੇ ਵੱਖਰੇ ਜਨਮ ਦਿੱਤਾ ਧਿਆਨ ਦੇਣ ਦੀ ਲੋੜ ਹੈ ਕਿਉਂਕਿ ਮਾਤਾ ਜੀਤ ਕੌਰ ਜੀ ਹਰਜਸ ਸਪਿੱਖੀ ਜੀ ਦੀ ਸੁਪੁੱਤਰੀ ਸਨ ਲਾਹੌਰ ਨਿਵਾਸੀ ਮਾਤਾ ਸੁੰਦਰ ਕੌਰ ਜੀ ਰਾਮ ਸਰਨ ਜੀ ਲਾਹੌਰ ਨਿਵਾਸੀ ਦੀ ਸੁਪੁੱਤਰੀ ਸਨ ਤੇ ਮਾਤਾ ਸਹਿਬ ਕੌਰ ਜੀ RAMU ਜੀ ਰੋਹਤਾਸ ਤੋਂ ਸਨ ਉਹਨਾਂ ਦੀ ਸੁਪੁੱਤਰੀ ਸਨ ਜਿਨ੍ਹਾਂ ਦੇ ਵਿਆਹ ਬਾਜਾ ਵਾਲੇ ਪਿਤਾ ਦੇ ਨਾਲ ਹੋਏ ਤੇ ਜਨਮ ਦਿੱਤਾ ਇਸ ਔਲਾਦ ਨੂੰ ਜੋ ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਔਲਾਦ ਹੋਣ ਦਾ ਸੰਸਾਰ ਦੇ ਵਿੱਚ ਮਾਣ ਪ੍ਰਾਪਤ ਕਰ ਰਹੀ ਹੈ ਜਨਮ ਦਿੱਤਾ ਜਿਹੜਾ ਵੱਡਾ ਸਹਬਜ਼ਾਦਾ ਬਾਬਾ ਜੀਤ ਸਿੰਘ ਬਾਬਾ ਜੀਤ ਸਿੰਘ ਜੀ ਨੂੰ ਮਾਤਾ ਸੋਲਕਰ ਕੌਰ ਜੀ ਨੇ ਜਨਮ ਦਿੱਤਾ ਸੀ ਸੋ ਗੁਰੂ ਗੋਬਿੰਦ ਸਿੰਘ ਜੀ ਨੂੰ ਸਿੱਖਾ ਦੇ ਕਿਹਾ ਗੁਰੂ ਜੀ ਤੁਹਾਡੇ ਘਰੇ ਸਹਬਜ਼ਾਦੇ ਨੇ ਜਨਮ ਲਿਆ ਮਹਾਰਾਜ ਦੇ ਇੱਕਦਮ ਹੱਥ ਜੁੜ ਗਏ ਇੱਕਦਮ ਨੇਤਰ ਮੰਡ ਗਏ ਇੱਕਦਮ ਸੁਰਤੀ ਬੈਗਰੂ ਨਾਲ ਜੁੜ ਗਈ ਮਹਾਰਾਜ ਕਹਿੰਦੇ ਭਾਈ ਜੀਤ ਮੇਰੀ ਕਿਰਪਾ ਕਾਲ ਤੇਰੀ ਮੇਰੀ ਜਤ ਹੋਈ ਤੇ ਤੁਸੀਂ ਮੈਨੂੰ ਇਹ ਜੱਤ ਦਾ ਤੋਹਫਾ ਦਿੱਤਾ ਦਾਤ ਬਖਸ਼ਿਆ ਅਨਮੋਲ ਸੱਚੇ ਪਾਤਸ਼ਾਹ ਤੁਹਾਡਾ ਤਾਨ ਕੋਟ ਸ਼ੁਕਰ ਕਹਿੰਦੇ ਜੀ ਨਾਂ ਕੀ ਰੱਖੀਏ ਮਹਾਰਾਜ ਕਹਿੰਦੇ ਇਹਦਾ ਨਾਂ ਰੱਖੋ ਜੀਤ ਸਿੰਘ ਇਹ ਆਪਣੇ ਨਾਂ ਦੀ लाज ਰੱਖੇਗਾ ਇਹ ਗੁਰੂ ਗੋਬਿੰਦ ਸਿੰਘ ਦੇ ਘਰੇ ਜੰਮਿਆ ਇਹ ਪੈੜਾਂ ਤੇ ਤੁਰੇਗਾ ਆਪਣੇ ਬਜ਼ੁਰਗਾਂ ਦੀਆਂ ਤੇ ਤੇ ਜੱਟ ਦੇ ਕਦਮ ਚੁੰਮੇਗੀ ਇਹ ਉਹ ਸਾਹਿਬਜ਼ਾਦਾ ਜਿਹਨੇ ਕਿਹਾ ਸੀ ਮੈਂ ਨਾਮ ਕਾ ਜੀਤ ਹੂੰ ਜੀਤਾ ਨਹੀਂ ਜਾਊਂਗਾ ਜੀਤਾ ਗਿਆ ਤਾਂ ਹਾਰ ਕੇ ਜੀਤਾ ਨਹੀਂ ਅੰਬਾ 1686 ਦੇ ਵਿੱਚ ਜਨਮ ਹੋਇਆ ਸੀ ਇਸ ਸਾਡੇ ਵੀਰੇ ਦਾ ਜੋਧੇ ਦਾ ਭਲੇਠਾ ਪੁੱਤਰ ਬਣ ਕੇ ਆਇਆ ਕਲਗੀਆਂ ਵਾਲੇ ਦੇ ਘਰੇ ਤੇ ਜਿਹੜਾ ਦੂਜਾ ਸਾਹਿਬਜਾਦਾ ਸੀ ਬਾਬਾ ਜੁਹਾਰ ਸਿੰਘ ਉਹਨਾਂ ਦਾ 1690 ਈਸਵੀ ਦੇ ਵਿੱਚ ਮਾਤਾ ਜੀਤ ਕੌਰ ਦੀ ਪਵਿੱਤਰ ਕੁੱਖ ਤੋਂ ਆਗਮਨ ਹੋਇਆ ਸੀਗਾ ਜਿਹੜੇ ਤੀਜੇ ਸੀਗੇ ਬਾਬਾ ਜੋਰਾਵਰ ਸਿੰਘ ਉਹਨਾਂ ਦਾ 1696 ਈਸਵੀ ਦੇ ਵਿੱਚ ਮਾਤਾ ਜੀਤ ਕੌਰ ਜੀ ਦੀ ਪਵਿੱਤਰ ਕੁੱਖ ਤੋਂ ਆਗਮਨ ਹੋਇਆ ਸੀਗਾ ਤੇ ਜਿਹੜੇ ਛੋਟੇ ਸੀਗੇ ਬਾਬਾ ਫਤਿਹ ਸਿੰਘ ਉਹਨਾਂ ਦਾ 1699 ਈਸਵੀ ਦੇ ਵਿੱਚ ਮਾਤਾ ਜੀਤ ਕੌਰ ਜੀ ਦੀ ਪਵਿੱਤਰ ਕੁੱਖ ਤੋਂ ਜਨਮ ਹੋਇਆ ਸੀ ਹੁਣ ਆਪਾਂ ਦੁਬਾਰਾ ਫੇਰ ਰਿਪੀਟ ਕਰ ਲਈਏ ਜਿਹੜਾ ਵੱਡਾ ਸਹਿਬਜ਼ਾਦਾ ਬਾਬਾਜੀਤ ਸਿੰਘ ਉਹਨਾਂ ਦਾ ਜਨਮ ਮਾਤਾ ਸੁੰਦਰ ਕੌਰ ਜੀ ਦੀ ਪਵਿੱਤਰ ਕੋਖਤੋਂ ਹੋਇਆ ਜਿਹੜੇ ਤਿੰਨ ਹੀ ਸੀਗੇ ਮਗਰਲੇ ਇਹਨਾਂ ਤਿੰਨਾਂ ਦਾ ਜਨਮ ਮਾਤਾ ਜੀਤ ਕੌਰ ਜੀ ਦੀ ਪਵਿੱਤਰ ਕੋਖਤੋਂ ਹੋਇਆ ਸੀ ਤੇ ਸਾਡਾ ਜਨਮ ਹੁਣ ਆਪਾਂ ਪਹਿਲਾਂ ਹੀ ਕਿਹਾ ਵੀ ਅਸੀਂ ਵੀ ਗੁਰੂ ਗਬੈ ਸਿੰਘ ਜੀ ਦੀ ਔਲਾਦ ਆ ਆਪਾਂ ਵੀ ਭਾਈ ਆਪਾਂ ਵੀ ਉਹਨਾਂ ਦੀ ਔਲਾਦ ਆ ਆਪਣਾ ਜਨਮ ਕਦੋਂ ਹੋਇਆ ਪਰ ਜਨਮ ਆਪਣਾ ਵੀ ਗੁਰੂ ਗਬੈ ਸਿੰਘ ਜੀ ਦੇ ਘਰੇ ਹੋਇਆ ਪਰ ਆਪਣਾ ਜਨਮ ਖੰਡੇ ਦੇ ਘਰ ਤੋਂ ਹੋਇਆ ਕਿਉਂਕਿ ਕਈ ਵਾਰੀ ਨਾ ਜਿਵੇਂ ਆਪਾਂ ਕਹਿੰਦੇ ਆ ਵੀ ਗੁਰੂ ਲ਼ ਰਾਜ ਕਰਦਾ ਹੈ ਗੁਰੂ ਲ਼ ਮਨੋਵਿਗਿਆਨਕ ਵੀ ਕਰਦਾ ਹੁੰਦਾ ਤੇ ਗੁਰੂ ਨੇ ਵੇਖਿਆ ਬਈ ਇੱਕ ਤਲਵਾਰ ਹੈ ਇਹ ਤਲਵਾਰ ਜਲਮ ਦੇ ਹੱਥ ਵਿੱਚ ਹੈ ਤਾਂ ਲੋਹਾ ਇਹਨੂੰ ਕਿਰਪਾ ਦੀ ਾਨ ਬਣਾਊਗਾ ਕਿਰਪਾਨ ਬਣਾਊਗਾ ਤੇ ਮਹਾਰਾਜ ਨੇ ਉਹ ਤਲਵਾਰ ਦਾ ਡਰ ਇਹਦੇ ਚੋਂ ਕੱਢਣ ਲਈ ਇਹਨੂੰ 1699 ਈਸਵੀ ਨੂੰ ਬਸਾਖੀ ਵਾਲੇ ਦਿਨ ਕਿਲਾ ਕੇਸਗੜ ਅਨੰਦਪੁਰ ਸਾਹਿਬ ਪੈਦਾਈ ਤਲਵਾਰ ਚੋਂ ਕਰਤਾ ਜਿਹੜਾ ਪੈਦਾਈ ਤਲਵਾਰ ਚੋਂ ਹੋਇਆ ਹੋਵੇ ਕਿਸੇ ਜ਼ਾਲਮ ਦੀ ਤਲਵਾਰ ਉਹਨੂੰ ਕਮੇਟ ਰੋ ਸਕਦੀ ਹੈ ਸੋ ਇਸ ਲਈ ਸਾਡਾ ਜਨਮ ਹੋਇਆ ਛੋਟੇ ਸਾਹਿਬਜ਼ਾਦੇ ਦੇ ਆਪਾਂ ਉਸੇ ਈਸਵੀ ਦੇ ਵਿੱਚ ਇੱਕੋ ਈਸਵੀ ਚ ਉਹਦੇ ਬਰਾਬਰ ਹੀ ਜਨਮ ਲਿਆ ਸਾਡਾ ਜਨਮ ਹੋਇਆ 1699 ਈਸਵੀ ਦੇ ਵਿੱਚ ਪੰਜਾਂ ਹੀ ਪੁੱਤ ਆਪਦੇ ਪਿਤਾ ਦੀ ਕਲਗੀ ਨੂੰ ਚਾਰ ਚੰਨ ਲਾ ਗਏ ਕਿਸੇ ਪੁੱਤ ਨੇ ਪੱਤਾ ਨਹੀਂ ਲਗਣ ਦਿੱਤਾ ਬਾਪੂ ਦੀ ਕਲਗੀ ਨੂੰ ਮਹਾਨ ਔਲਾਦ ਤੇ ਮਹਾਨ ਪਿਤਾ ਮਹਾਨ ਮਾਤਾ ਇਹ ਸਾਡਾ ਇਤਿਹਾਸ ਹੈ ਤੁਸੀਂ ਸੁਣ ਰਹੇ ਹੋ ਬੜੇ ਪਿਆਰ ਨਾਲ ਅੱਜ ਕਿਸੇ